ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਵਕੀਲਾਂ ਵਾਲਾ, ਜ਼ਿਲ੍ਹਾ ਇਸ ਪਿੰਡ ਨੂੰ ਦੋਸਤੋ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਜਿਹੜਾ ਦੋਸਤੋ ਜੀਰਾ। ਜੀਰਾ ਇਸ ਪਿੰਡ ਦੇ ਬਿਲਕੁਲ ਨੇੜੇ ਹੈ ਜੀ ਸ਼ਹਿਰ। ਇਸ ਘਰ ਦੇ ਵਿੱਚੋਂ ਆਪਣੀ ਇਹ ਦੂਜੀ ਵੀਡੀਓ ਹੈ। ਬਾਈ ਹੁਣਾਂ ਨੇ ਨਵਾਂ ਕੰਮ ਸ਼ੁਰੂ ਕੀਤਾ ਵਪਾਰ ਦਾ। ਦੂਜੀ ਇਸ ਘਰ ਦੇ ਵਿੱਚੋਂ ਵੀਡੀਓ ਹੈ ਤੇ ਦੂਜੇ ਹੀ ਬਾਈ ਹੁਣਾਂ ਕੋਲੇ ਪਸ਼ੂ ਆਏ ਆ। ਠੀਕ ਹੈ ਜੀ, ਪਹਿਲਾਂ ਇਸ ਘਰ ਦੇ ਵਿੱਚੋਂ ਇੱਕ ਵੀਡੀਓ ਤੁਹਾਨੂੰ ਦਿਖਾਈ ਹੈ, ਉਹ ਪਸ਼ੂ ਸਾਰੇ ਸੇਲ ਹੋ ਚੁੱਕੇ ਆ ਜੀ। ਅੱਜ ਚਾਰ ਝੋਟੀਆਂ ਬਹੁਤ ਸੋਹਣੀਆਂ ਬਾਈ ਹੁਣਾਂ ਕੋਲੇ ਆਈਆਂ। ਠੀਕ ਹੈ ਜੀ, ਦੋ ਇੱਧਰਲੇ ਪਾਸੇ ਤੇ ਦੋ ਵਧੀਆ ਮੁਰਾਹ ਨਸਲ ਦੇ ਵਿੱਚ ਕੱਟੀਆਂ ਇਹਨਾਂ ਕੋਲੇ ਹੋਣਗੀਆਂ ਤੇ ਦੋ ਇੱਧਰਲੇ ਪਾਸੇ ਦੋਸਤੋ ਗ੍ਰੇਡਡ ਦੇ ਵਿੱਚ ਤੁਸੀਂ ਮੰਨ ਸਕਦੇ ਹੋ ਇਹ ਕੱਟੀਆਂ ਤੁਹਾਨੂੰ ਦਿਖਾਉਣੀ ਹੈ। ਇੱਕ ਵੱਡੀ ਝੋਟੀ ਹੈ ਵਿੱਚ। ਠੀਕ ਹੈ ਜੀ, ਕੱਲੀ ਕੱਲੀ ਨੂੰ ਤੋਰ ਫੇਰ ਕੇ ਦੇਖਾਂਗੇ। ਬਾਕੀ ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੇ, ਉਹਦੀ ਤਸੱਲੀ ਤੁਸੀਂ ਆਪ ਇੱਥੇ ਆ ਕੇ ਕਰ ਲੈਣੀ ਹੈ। ਬਾਕੀ ਕੱਟੀਆਂ ਇੱਥੇ ਤੁਹਾਨੂੰ ਸਾਰੀਆਂ ਸੋਹਣੀਆਂ ਦੇਖਣ ਨੂੰ ਮਿਲਣਗੀਆਂ ਤੇ ਸੀਲ ਸਾਊ ਹੋਣਗੀਆਂ, ਥਣ ਥੁਣ ਸਾਰੀਆਂ ਦੇ ਬੜੇ ਸੋਹਣੇ ਆ। ਤੇ ਬਾਕੀ ਗੱਲਬਾਤ ਹੈ ਜਿਹੜੀ ਦੋਸਤੋ, ਆਓ ਸਾਰੀ ਬਾਈ ਨਾਲ ਹੀ ਕਰੀਏ। ਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ, ਨਾਮ ਦੱਸਿਓ ਆਪਣਾ।
ਮੇਰਾ ਨਾਮ ਹੈ ਖਲੀਲ ਸਿੰਘ।
ਪਿੰਡ ਆਪਣਾ ਵਕੀਲਾਂ ਵਾਲਾ।
ਵਕੀਲਾਂ ਵਾਲਾ।
ਠੀਕ ਹੈ, ਜੀਰਾ ਇੱਥੋਂ ਕਿੰਨਾ ਕੁ ਰਹਿ ਜਾਂਦਾ?
ਜੀਰਾ ਰਹਿ ਜਾਂਦਾ 6 ਕਿਲੋਮੀਟਰ।
6 ਕਿਲੋਮੀਟਰ?
ਹਾਂਜੀ।
ਠੀਕ ਹੈ। ਅੱਛਾ, ਜਿਹੜੇ ਪਿੱਛੇ ਜੇ ਨਗ ਪਾਏ ਸੀ ਉਹ ਤਾਂ ਵਿਕ ਗਏ ਹਨਾ?
ਹਾਂਜੀ।
ਠੀਕ ਹੈ, ਚਾਰ ਨਗ ਅੱਜ ਫੇਰ ਆਏ ਆਪਣੇ ਕੋਲੇ।
ਹਾਂਜੀ।
ਠੀਕ ਹੈ, ਅੱਜ ਇੱਧਰਲੇ ਪਾਸਿਓਂ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਅੱਜ।
ਹਾਂਜੀ।
ਕਿੰਨੇ ਟਾਈਮ ਦੀ ਹੋਣਗੀਆਂ? ਮੈਨੂੰ ਲੱਗਦਾ ਦੋ ਜਿਹੜਾ ਜੋੜਾ ਖੜਾ, ਇਹ ਸੇਮ ਜੀ ਉਮਰ ਦੀਆਂ ਹੀ ਆ ਨਾ?
ਇਹ 1.25 ਸਾਲ ਦੀਆਂ ਜੀ ਦੋਵੇਂ।
ਸਵਾ ਸਵਾ ਸਾਲ ਦੀਆਂ।
ਹਾਂ।
ਠੀਕ ਹੈ, ਤੇ ਲਿਆ ਇਹਨੂੰ ਮਾੜੀ ਜੀ ਖੋਲ ਕੇ ਬਾਹਰ। ਇਹ ਦੋਸਤੋ ਇੱਧਰਲੇ ਪਾਸਿਓਂ ਆਪਾਂ ਵੀਡੀਓ ਸ਼ੁਰੂ ਕੀਤੀ ਹੈ। ਪਹਿਲੇ ਨੰਬਰ ਤੇ ਕੱਟੀ ਤੁਹਾਨੂੰ ਦਿਖਾਉਣਾ, ਜੈਡ ਬਲੈਕ ਹੋਊਗੀ, ਬਾਕੀ ਬਰੀਕੀਆਂ ਦੇ ਵਿੱਚ ਕੱਟੀ ਬਹੁਤ ਸੋਹਣੀ ਹੈ। ਰਾਜੀ ਹੈ, ਇਹ ਦੋਵੇਂ ਕੱਟੀਆਂ ਹੀ ਰਾਜੀ ਹੈ। ਠੀਕ ਹੈ ਜੀ, ਤੇ ਸਿੰਗਾਂ ਸੁੰਗਾਂ ਦੀ ਸੋਹਣੀ ਹੈ ਤੇ ਮੂੰਹ ਮੱਥੇ ਦੀ ਵੀ ਚੰਗੀ ਹੈ। ਧੌਣ ਧੂਣ ਦੋਸਤੋ ਕਾਫੀ ਲੰਬਾਈ ਦੇ ਵਿੱਚ ਹੈ। ਠੀਕ ਹੈ ਜੀ, ਤੇ ਬਾਕੀ ਰੰਗ ਵੀ ਸੋਹਣਾ। ਇਹ ਆ ਲਓ ਦੋਸਤੋ, ਤੋਰ ਤੂਰ ਚੈੱਕ ਕਰ ਲਓ ਜੀ। ਠੀਕ ਹੈ ਜੀ, ਬਹੁਤ ਸੋਹਣੀ ਇਹ ਕੱਟੀ ਤੁਹਾਨੂੰ ਦਿਖਾ ਰਿਹਾ। ਇਹ ਦੋਸਤੋ ਪਹਿਲੇ ਨੰਬਰ ਤੇ ਦਿਖਾਈ ਆ, 1.25 ਸਾਲ ਤੁਸੀਂ ਮੰਨ ਕੇ ਚੱਲੋ ਉਮਰ ਹੈ। ਠੀਕ ਹੈ ਜੀ, ਤੇ ਮੂੰਹ ਮਾਂ ਦੀ ਸੋਹਣੀ ਹੈ, ਬਰੀਕੀਆਂ ਦੇ ਵਿੱਚ ਕੱਟੀ ਚੰਗੀ ਹੈ ਜੀ। ਠੀਕ ਹੈ, ਸਿੰਗ ਹਜੇ ਉਮਰ ਦੇ ਹਿਸਾਬ ਨਾਲ ਗੋਲ ਕਰ ਜਾਣਾ। ਬਾਕੀ ਕਾਫੀ ਦੋਸਤੋ ਗੋਲਾਈ ਦੇ ਵਿੱਚ ਕਰ ਲਿਆ ਇਹਨੇ। ਠੀਕ ਹੈ ਜੀ, ਤੇ ਰੇਟ ਦੋਸਤੋ ਵੀਡੀਓ ਦੇ ਵਿੱਚ ਹੀ ਕਰਾਈ ਜਾਵਾਂਗੇ ਨਾਲ ਦੀ ਨਾਲ। ਠੀਕ ਹੈ, ਅੱਛਾ, ਇਹ ਨਾਲ ਰੇਟ ਦੱਸੀ ਚੱਲੀ ਨਾਲ ਨਾਲ।
ਇਹਦਾ ਰੇਟ ਵੀ 28,000 ਰੁਪਏ ਬਾਈ।
28,000?
ਹਾਂਜੀ।
ਠੀਕ ਹੈ, ਮਾਣ ਤਾਣ ਹੋ ਜੂ ਨਾ?
ਹਾਂ, ਮਾਣ ਤਾਣ।
ਠੀਕ ਹੈ ਦੋਸਤੋ, 28,000 ਪਹਿਲੇ ਨੰਬਰ ਵਾਲੀ ਕੱਟੀ ਦਾ ਰੇਟ ਹੈ। ਠੀਕ ਹੈ ਜੀ, ਥਣ ਥੁਣ ਦੇ ਜਿਹੜੇ ਦੋਸਤੋ ਤੁਹਾਨੂੰ ਦਿਖਾ ਦਿੰਨਾ। ਬਾਕੀ ਇੱਥੇ ਸਾਰੇ ਵੀਰ ਹੋਣੀ ਪੂਰੀ ਤਸੱਲੀ ਪਸ਼ੂ ਦੀ ਕਰਕੇ ਖਰੀਦਦੇ ਆ। ਥਣ ਚਾਰੇ ਨਿਖੜਵੇ ਹੋਣਗੇ, ਜੈਡ ਬਲੈਕ ਕੱਟੀ ਹੋਊਗੀ। ਜਿਹੜੀ ਦੂਜੇ ਨੰਬਰ ਵਾਲੀ ਕੱਟੀ ਆ ਆਪਣੇ ਕੋਲੇ, ਇਹ ਵੀ ਲਿਆ ਮਾੜੀ ਜੀ ਖੋਲ ਕੇ ਬਾਹਰ ਲਿਆ। ਥਣ ਦੋਸਤੋ ਇਹਦੇ ਵੀ ਸੋਹਣੇ ਆ। ਠੀਕ ਹੈ ਜੀ, ਥੋੜੀ ਜੀ ਪੂਛ ਜਿੰਨੀ ਕੁ ਮੋਹਰਾ ਦੇ ਵਿੱਚ ਚੱਲਦੀ ਉਨੀ ਕੁ ਵਾਈਟ ਆਈ ਹੈ ਤੇ ਸਿੰਗ ਸੁੰਗ ਇਹਦੇ ਵੀ ਸੋਹਣੇ ਆ। ਠੀਕ ਹੈ ਜੀ, ਸੋਹਣੇ ਢਾਂਚੇ ਦੇ ਵਿੱਚ ਹੈ ਇਹ ਵੀ ਕੱਟੀ, ਰੰਗ ਸੋਹਣਾ ਤੇ ਬਾਕੀ ਸੰਭੀ ਹੈ ਕੱਟੀ, ਇਹ ਰਾਜੀ ਹੈ। ਦੋ ਕੱਟੀਆਂ ਜਿਹੜੀਆਂ ਦੋਵੇਂ ਰਾਜੀ ਹੈ ਇਹ। ਠੀਕ ਹੈ ਜੀ, ਪੁੜੇ ਪਾੜੇ ਦੋਸਤੋ ਚੈੱਕ ਕਰੋ ਜੀ। ਠੀਕ ਹੈ ਜੀ, ਇਹ ਆ ਲਓ ਦੋਸਤੋ, ਇੱਕ ਮਿੰਟ ਰੋਕ ਕੇ ਇੱਥੇ।
ਇਹ ਸਿੰਗ ਸੁੰਗ ਦੋਸਤੋ ਚੈੱਕ ਕਰ ਲਓ ਜੀ, ਠੀਕ ਹੈ। ਮੂੰਹ ਦੀ ਲੰਬਾਈ ਚੰਗੀ ਹੈ, ਧੌਣ ਧੂਣ ਲੰਮੀ ਹੈ ਤੇ ਲੰਮੀ ਲੱਤ ਦੀ ਇਹ ਕੱਟੀ ਤੁਹਾਨੂੰ ਦਿਖਾ ਰਿਹਾ। ਥਣ ਚਾਰੇ ਨਿਖੜਵੇ ਹੋਣਗੇ, ਥਣ ਦਾ ਸਾਈਜ਼ ਬਿਲਕੁਲ ਬਰਾਬਰ ਦਾ ਹੋਊਗਾ, ਚਾਰੇ ਥਣ ਨਿਖੜਵੇ। ਇਹ ਆ ਲਓ ਦੋਸਤੋ, ਥਣਾਂ ਦੇ ਵਿੱਚ ਝੋਲੀ ਚੰਗੀ ਹੈ। ਤੇ ਇਹਦਾ ਰੇਟ ਬਾਈ?
ਇਹਦਾ ਰੇਟ ਬਾਈ 27,000 ਰੁਪਿਆ।
27,000?
ਹਾਂਜੀ।
ਠੀਕ ਹੈ ਜੀ, ਜੋੜਾ ਕਿਸੇ ਨੇ ਲੈਣਾ, ਵੈਸੇ ਕਿੰਨਾ ਬਣ ਗਿਆ? 55,000?
ਹਾਂ, 55 ਬਾਈ।
ਠੀਕ ਆ, ਕਿੰਨਾ ਕੁ ਮਾਣ ਤਾਣ ਹੋ ਜਾਊਗਾ ਜੋੜੇ ਦੇ ਵਿੱਚੋਂ?
ਮਾਣ ਤਾਨ ਫੁੱਲ ਕਰ ਦਾਂਗੇ।
ਹੋ ਜਾਊਗਾ ਪੂਰਾ ਹੈ?
ਹਾਂ।
ਠੀਕ ਹੈ। ਜਿਹੜਾ ਇਧਰਲੇ ਪਾਸੇ ਜੋੜਾ ਖੜਾ ਇੱਕ, ਇਹ ਇਹਨਾਂ ਨਾਲੋਂ ਵੱਡੀਆਂ, ਤੇ ਕਿੰਨੇ ਕੁ ਟਾਈਮ ਦੀ ਹੋਊਗੀ ਇਹ ਕੱਟੀ ਜਿਹੜੀ ਤੀਜੇ ਨੰਬਰ ਵਾਲੀ ਹੈ? ਇਹ ਕਿੰਨੇ ਕੁ ਟਾਈਮ ਦੀ ਹੋਊਗੀ?
ਇਹ ਸਵਾ ਸਾਲ ਤੋਂ ਉੱਤੇ ਹੋਊਗੀ ਜੀ ਮਾੜੀ।
ਸਵਾ ਸਾਲ ਤੋਂ ਉੱਤੇ ਹੈ?
ਹਾਂ।
ਹੋਊਗੀ 15-16 ਮਹੀਨਿਆਂ ਦੀ?
ਹੋਊਗੀ 16 ਕੁ ਮਹੀਨੇ ਦੀ ਹੋਊਗੀ, 15 ਮਹੀਨੇ।
ਠੀਕ ਹੈ ਦੋਸਤੋ, 15-16 ਮਹੀਨੇ ਮੰਨ ਕੇ ਚੱਲੋ ਉਮਰ ਹੈ, ਠੀਕ ਹੈ ਜੀ। ਗ੍ਰੇਡਡ ਦੇ ਵਿੱਚ ਤੁਸੀਂ ਮੰਨ ਸਕਦੇ ਹੋ ਜੀ, ਠੀਕ ਹੈ। ਮੱਥੇ ਤੇ ਬੱਲ ਆ ਗਿਆ, ਪੂਛ ਵਾਈਟ ਜ਼ਿਆਦੇ ਆ ਗਈ ਹੈ, ਠੀਕ ਹੈ। ਵੈਸੇ ਜੇ ਢਾਂਚਾ ਚੈੱਕ ਕਰੀਏ ਤੇ ਲੱਤ ਲੁੱਤ ਲੰਮੀ ਦੀ ਹੈ, ਮੁਰ੍ਹਾ ਨਸਲ ਦੇ ਵਿੱਚ ਢਾਂਚਾ ਪੈਂਦਾ, ਠੀਕ ਹੈ ਜੀ। ਬਾਕੀ ਮੂੰਹ ਮੱਥੇ ਦੀ ਸੋਹਣੀ ਆ, ਬਰੀਕੀਆਂ ਦੇ ਵਿੱਚ ਚੰਗੀ ਹੈ ਤੇ ਸਿੰਗ ਸੁੰਗ ਸੋਹਣੀ ਆ ਗਲਾਈ ਦੇ ਵਿੱਚ ਹੈ। ਲੈ ਆ ਬਾਈ, ਤੇ ਇਹਦਾ ਰੇਟ ਬਾਈ ਕੀ ਹੋਊਗਾ?
ਇਹਦਾ ਰੇਟ ਹੈ ਜੀ 27,000 ਰੁਪਏ।
27,000?
ਹਾਂਜੀ।
ਠੀਕ ਹੈ ਦੋਸਤੋ, ਇਸ ਝੋਟੀ ਦਾ ਵੀ ਰੇਟ 27,000 ਰੁਪਿਆ, ਠੀਕ ਹੈ ਜੀ। ਤੇ ਥਣ ਇਹਦੇ ਵੀ ਨਿਖੜਵੇ ਹੋਣਗੇ, ਥਣ ਦਾ ਸਾਈਜ਼ ਬਰਾਬਰ ਹੋਊਗਾ, ਠੀਕ ਹੈ। ਸੋਹਣੇ ਢਾਂਚੇ ਦੇ ਵਿੱਚ ਇਹ ਕੱਟੀ, ਗ੍ਰੇਡਰ ਦੇ ਵਿੱਚ ਤੁਸੀਂ ਮੰਨ ਸਕਦੇ ਹੋ ਜੀ, ਠੀਕ ਹੈ। ਤੇ ਜਿਹੜੀ ਚੌਥੇ ਨੰਬਰ ਵਾਲੀ ਝੋਟੀ ਆਪਣੇ ਕੋਲੇ, ਇਹ ਕਿੰਨੇ ਟਾਈਮ ਦੀ ਹੋਊਗੀ ਬਾਈ?
ਇਹ ਬਈ 1.5 ਸਾਲ ਦੀ ਆ।
1.5 ਸਾਲ ਦੀ ਹੈ। ਖੀਰੀ ਹੋਊ ਹਜੇ ਤਾਂ?
ਹਾਂ, ਇਹ ਖੀਰੀ ਦੇ।
ਠੀਕ ਹੈ ਦੋਸਤੋ, ਦੰਦਾਂ ਤੋਂ ਖੀਰੀ ਹੈ।
ਕੱਟੀਆਂ ਆਪਾਂ ਖੀਰੀਆਂ ਲੈ ਦੀਆਂ।
ਠੀਕ ਹੈ, ਇਹ ਵੀ ਤੁਸੀਂ ਗ੍ਰੇਡਡ ਦੇ ਵਿੱਚ ਮੰਨ ਲਿਓ। ਮੱਥੇ ਤੇ ਬੱਲ ਹੈ, ਪੂਛ ਵਾਈਟ ਹੈ, ਮਗਰ ਦੇ ਪੈਰਾਂ ਤੇ ਮਾੜੇ ਮਾੜੇ ਨਿਸ਼ਾਨ ਹੈਗੇ, ਠੀਕ ਹੈ। ਸੋਹਣੇ ਢਾਂਚੇ ਦੇ ਵਿੱਚ ਹੈ। ਹੋਰ ਤੁਸੀਂ 4 ਮਹੀਨੇ ਦੀ ਸੇਵਾ ਕਰਕੇ ਤੁਸੀਂ ਇਹਨੂੰ ਸੀਮਨ ਲਵਾ ਸਕਦੇ ਹੋ, ਠੀਕ ਹੈ ਜੀ। ਆਸ ਲੱਗਣ ਵਾਲੀ ਝੋਟੀ ਬਣ ਜਾਣੀ ਹੈ। ਸੋਹਣੇ ਢਾਂਚੇ ਦੇ ਵਿੱਚ ਹੈ, ਸਿੰਗ ਸੁੰਗ ਐਨ ਬਿਲਕੁਲ ਕੁੰਡਿਆਂ ਦੀ ਹੈ, ਥਣ ਇਹਦੇ ਵੀ ਸੋਹਣੇ ਹੈ। ਲੈ ਚੱਲ ਬਈ, ਲੈ ਚੱਲ। ਇਹ ਥਣ ਝੋਲੀ ਦੋਸਤੋ ਚੰਗੀ ਹੈ, ਥਣ ਚਾਰੇ ਨਿਖੜਵੇ। ਮੈਂ ਪਹਿਲਾਂ ਹੀ ਕਹਿ ਕੇ ਹਟਿਆ ਵੀ ਇਹ ਵੀਰ ਪੂਰੀ ਤਸੱਲੀ ਕਰਕੇ ਪਸ਼ੂ ਨੂੰ ਖਰੀਦਦੇ ਆ, ਠੀਕ ਹੈ ਜੀ। ਵੈਸੇ ਅੱਜ ਸੋਹਣੇ ਸੁਨੱਖੇ ਪਸ਼ੂ ਇਹਨਾਂ ਕੋਲੇ ਵਿਕਾਊ ਖੜੇ ਆ ਜੀ। ਤੇ ਇਹਦਾ ਰੇਟ ਬਾਈ ਚੌਥੇ ਨੰਬਰ ਵਾਲੀ ਦਾ?
ਚੌਥੇ ਨੰਬਰ ਵਾਲੀ ਦਾ 28,000 ਰੁਪਏ ਜੀ।
28,000?
ਹਾਂਜੀ।
ਠੀਕ ਹੈ, ਇਹਨਾਂ ਦਾ ਕਿੰਨਾ ਬਣ ਗਿਆ?
ਇਹਨਾਂ ਦੇ ਵੀ 55।
ਇਹਨਾਂ ਦਾ ਵੀ 55,000, 55-55,000 ਰੁਪਿਆ ਜੋੜੇ ਦਾ ਰੇਟ ਹੈ ਜੀ, ਠੀਕ ਹੈ ਜੀ। 1,10,000 ਰੁਪਿਆ ਚਾਰੇ ਕੱਟੀਆਂ ਦਾ ਰੇਟ ਬਣਦਾ ਪਿਆ। ਉਹ ਤੁਸੀਂ ਜੇ ਚਾਰੇ ਖਰੀਦਣੀਆਂ ਤਾਂ ਮਾਣ ਤਾਣ ਫੁੱਲ ਹੋ ਕੇ ਤੁਸੀਂ ਖਰੀਦ
ਜੇ ਚਾਰੇ ਖਰੀਦਣੀਆਂ 1 ਲੱਖ ਦੋ ਦੀਆਂ ਦੇ ਦਾਂਗੇ ਜੀ।
1 ਲੱਖ ਤੇ 2000 ਦੀ।
ਹਾਂਜੀ।
ਠੀਕ ਹੈ ਦੋਸਤੋ, 1,02,000 ਦੀਆਂ ਮਿਲ ਜੂਗੀ ਜੇ ਚਾਰੇ ਇਕੱਠੀਆਂ ਤੁਸੀਂ ਲੈਣੀਆਂ। ਜੇ ਦੋ ਦੋ ਕਰਕੇ ਲੈਣੀਆਂ ਤਾਂ 55-55,000 ਦਾ ਜੋੜਾ ਤੇ ਕੱਲੀ ਕੱਲੀ ਦਾ ਵੀ ਰੇਟ ਦੱਸਤਾ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ।